सुजानपुर के साथ लगते गांव छोटेपुर में स्थिति उसे समय बदतर हो गई, जब एक ओर से श्री राम जी की शोभा यात्रा आ रही थी और दूसरी ओर छोटेपुर की रत्ना कॉलोनी में गंदे नाले का पानी बहुत सड़क पर आ गया था। स्थानीय लोगों ने बताया, इस नाले की वजह से कई अरसे से लोगों को मुसीबतों का सामना करना पड़ रहा है, जिस तरफ प्रशासन का बिल्कुल भी ध्यान न होना बहुत शर्मनाक बात है। एक तरफ तो पंजाब सरकार बड़े बड़े दावे करती है, परंतु दूसरी ओर लोगों का जीना भी मुश्किल हो गया है। स्थानीय लोगों ने बताया कि इस बारे में संबंधित विभाग व गांव के सरपंच को भी बताया गया था, परंतु कोई भी हल न निकलने के कारण लोगों में काफी रोष है। जब इस बारे में गांव के सरपंच और बीडीपीओ साहब से बात कर की गई तो उनकी ओर से भी कोई संतुष्टिजनक जवाब नहीं दिया गया। इसके उपरांत सारे लोगों का अगर 10 दिनों में इस समस्या का हल न हुआ तो आगे जो भी होगा उसकी जिम्मेदारी प्रशासन की होगी।
ਮਿਲਦਾ ਹੈ। ਇੱਕ ਪਾਸੇ ਅੱਜ ਪ੍ਰਭੂ ਸ਼੍ਰੀ ਰਾਮ ਜੀ ਰਾਮ ਤਿਉਹਾਰ ਮਨਾਇਆ ਜਾ ਰਿਹਾ, ਦੂਜੇ ਪਾਸੇ ਤੁਹਾਡੇ ਪਿੰਡ ਦੀ ਗੱਲ ਕੀਤੀ ਹੈ ਤੇ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ, ਲੇਕਿਨ ਰਸਤੇ ਦੇ ਵਿੱਚ ਕਾਫੀ ਜ਼ਿਆਦਾ ਗੰਦਗੀ ਹੈ, ਜਿਹਦੇ ਕਰਕੇ ਬੜੀ ਹੀ ਨਿੰਦਿਆਯੋਗ ਗੱਲ ਹੈ। ਕੀ ਕਹਿਣਾ ਚਾਹੋਗੇ ਇੱਥੇ?
ਦੇਖੋ ਜੀ, ਇਹ ਤੇ ਬਹੁਤ ਵਧੀਆ ਗੱਲ ਤੁਸੀਂ ਮੈਨੂੰ ਪੁੱਛੀ ਆ। ਪਹਿਲਾਂ ਆਇਆ ਤੁਹਾਡਾ ਜੀ ਆਇਆਂ ਨੂੰ ਸਾਡੇ ਪਿੰਡ ਦੇ ਵਿੱਚ ਪ੍ਰੈਸ ਵੱਲੋਂ। ਦੂਸਰੀ ਗੱਲ ਇਹ ਆ ਵੀ ਜਿਹੜੀ ਤੁਸੀਂ ਗੱਲ ਪੁੱਛੀ ਆ, ਮੈਨੂੰ ਬਹੁਤ ਵਧੀਆ ਲੱਗੀ ਆ। ਦੇਖੋ, ਇਹ ਨਾਲੇ ਦੀ ਸਮੱਸਿਆ ਸਾਡੀ ਆ ਜੀ, ਇਹ ਕਾਫੀ ਚਿਰ ਦੀ ਚੱਲ ਰਹੀ ਆ। ਮੈਂ ਸਰਪੰਚੀ ਕੀਤੀ ਆ 5 ਸਾਲ ਦੀ, ਵੈਸੇ ਸਰਪੰਚੀ ਹੁੰਦੀ ਸਰਕਾਰ ਦੇ ਘਰ ਦੇ ਵਿੱਚ, ਸਾਨੂੰ 6 ਸਾਲ ਦੀ ਸਰਪੰਚੀ ਮਿਲੀ ਆ ਤੇ ਅਸੀਂ 6 ਦੀ ਕੀਤੀ ਆ, ਪਰ ਇਦਾਂ ਦਾ ਹਾਲਾਤ ਨਹੀਂ ਸੀ ਵੀ ਪਾਣੀ ਜਿਹੜਾ ਇਸ ਤਰ੍ਹਾਂ ਸਮੁੰਦਰ ਬਣ ਜੇ। ਹੁਣ ਮਹਿਕਮਾ ਜਿਹੜਾ ਹੈ ਨਾ ਸਾਡਾ ਆ, ਪੰਚਾਇਤ ਮਹਿਕਮਾ, ਉਹ ਤੇ ਬਿਲਕੁਲ ਸੁੱਤਾ ਪਿਆ ਜੀ, ਬਿਲਕੁਲ ਸੁੱਤਾ। ਉਹਨੂੰ ਨਹੀਂ ਪਤਾ ਵੀ ਕਿਸੇ ਪਿੰਡ ਦੇ ਵਿੱਚ ਤੇ ਲੀਡਰ ਜਿਹੜੇ ਆ ਨਾ ਬਹਿ ਕੇ ਨਾ ਤੁਹਾਡੀ ਪ੍ਰੈਸਾਂ ਦੇ ਵਿੱਚ ਬਹੁਤ ਨਿਊਜ਼ ਆ ਰਹੀ ਆ, ਦੇਖੋ ਜੀ, ਪਿੰਡਾਂ ਦੇ ਵਿੱਚ ਅਸੀਂ ਇਹ ਕੰਮ ਕਰਾਤਾ, ਇਹ ਕੰਮ ਕਰਾਤਾ ਜੀ, ਇੱਥੇ ਅੱਜ ਅਸੀਂ ਇਹ ਉਦਘਾਟਨ ਨਾਲ ਕੀ ਬਣਨਾ ਜੀ? ਜ਼ਮੀਨੀ ਤੇ ਆਓ ਨਾ, ਜ਼ਮੀਨ ਤੇ ਆਣ ਕੇ ਵੇਖੋ ਨਾ ਵੀ ਕੀ ਕੰਮ ਕਰਨਾ ਆ, ਕਿਹੜੀ ਲੋਕਾਂ ਨੂੰ ਲੋੜ ਕਾਹਦੀ ਆ। ਅਸੀਂ ਲੋਕਾਂ ਦੀ ਲੋੜ ਪੂਰੀ ਨਾ ਕਰੀਏ ਤੇ ਕੰਮ ਅਸੀਂ ਕੋਈ ਦੂਸਰਾ ਜਾ ਕੇ ਫੜ ਲਈਏ। ਪਹਿਲਾਂ ਜਿਹੜਾ 1 ਨੰਬਰ ਦਾ ਕੰਮ ਆ, ਪਹਿਲਾਂ ਉਹਨੂੰ ਕਰੋ। ਅਸੀਂ 5 ਨੰਬਰ ਵਾਲੇ ਕੰਮ ਨੂੰ ਕਿਉਂ ਕਰਾਂਗੇ ਪਹਿਲਾਂ? ਦੂਸਰੀ ਗੱਲ, ਸਾਡੇ ਇੰਨਾ ਕੁ ਨਲਾਇਕੀ ਹੋ ਚੁੱਕਿਆ ਮਹਿਕਮਾ ਹੀ ਵੀ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਉੱਤੇ ਵੀ ਸਮੱਸਿਆ ਵੀ ਉੱਤੋਂ ਪੈਸੇ ਨਹੀਂ ਆਉਂਦੇ ਜੀ। ਮੇਰੇ ਵਾਰੀ ਤਾਂ ਪੈਸਾ ਨਹੀਂ ਆਇਆ, ਮੈਨੂੰ ਤਾਂ ਕਿਸੇ ਨੇ ਨਹੀਂ ਦਿੱਤਾ, ਤੇ ਪਰ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਮੈਂ ਉਹ ਨਾਲੇ ਦਾ ਜਿਹੜਾ ਇਹ ਸਮੱਸਿਆ ਸੀਗੀ ਨਾ ਸਫਾਈ, ਉਹ ਸਫਾਈ ਨਹੀਂ ਕਰਾ ਰਹੇ, ਕਦੇ ਪਟਾ ਕਰਦੇ ਆ, ਕਦੇ ਇੱਧਰੋਂ ਕਰ ਲੈਂਦੇ, ਉਹਦੇ ਕੋਈ ਸਬੰਧ ਨਹੀਂ ਹੈਗਾ, ਉਹਨੂੰ ਸਫਾਈ ਕੀਤੀ ਜਾਵੇ। ਦੂਸਰੀ ਗੱਲ ਇਹ ਆ, ਬੱਚੇ ਸੁੱਟ ਸੁੱਟ ਜਾ ਰਹੇ ਆ, ਬਿਮਾਰੀਆਂ ਉੱਤੋਂ ਆ ਰਹੀਆਂ। ਸਿਹਤ ਵਿਭਾਗ ਉੱਥੇ ਬੈਠਾ ਕਹਿੰਦਾ ਜੀ ਡੇਂਗੂ ਆ ਗਿਆ ਜੀ, ਬਿਮਾਰੀ ਤੀਜੀ ਆ ਗਈ, ਤੇ ਲੱਭੇ ਕਰਦੀ ਆ ਉਹ ਤੇ। ਸਰਕਾਰ ਤੇ ਸੁੱਤੀ ਦੀ ਆ, ਮੈਨੂੰ ਨਹੀਂ ਪਤਾ ਵੀ ਕਹਿੰਦੇ ਵੀ ਉੱਠੀ ਦੀ ਆ, ਮੈਂ ਕਹਿੰਦਾ ਸੁੱਤੀ ਦੀ ਆ। ਦੂਸਰੀ ਗੱਲ, ਮੈਂ ਤੁਹਾਡੇ ਮੀਡੀਆ ਰਾਹੀਂ ਅੱਜ ਮੈਂ ਕਹਿੰਦਾ ਵੀ ਮੈਂ 10 ਦਿਨ ਦਾ ਟਾਈਮ ਦਿੰਦਾ ਬੀਡੀਪੀਓ ਆਫਿਸ ਨੂੰ।
10 ਦਿਨ ਦਾ ਟਾਈਮ ਹੈ, ਜੇ 10 ਦਿਨ ਦੇ ਵਿੱਚ ਇਹਨਾਂ ਨੇ ਨਾਲਾ ਨਾ ਸਾਫ਼ ਕੀਤਾ, ਨਾਲਾ ਮੈਂ ਪੇਮੈਂਟ ਦੇ ਨਾਲ ਸਾਫ਼ ਕਰਕੇ ਜਾ ਕੇ ਬੀਡੀਪੀਓ ਦੇ ਟਰਾਲੀਆਂ ਜਿਹੜੀਆਂ ਉੱਥੇ ਲਾਵਾਂਗਾ। ਇਹ ਸਮੱਸਿਆ ਮੈਂ ਆਪਣੇ ਕੋਲੋਂ ਕਰਨੀ ਆ ਤੇ ਮੈਂ ਦੂਰ ਕਰਾਂਗਾ, ਪਰ ਟਰਾਲੀਆਂ ਮੇਰੀਆਂ ਉੱਥੇ ਲੱਗਣੀਆਂ। ਜਿਹੜੀ ਉਹਨੇ ਕਾਨੂੰਨੀ ਕਾਰਵਾਈ ਕਰਨੀ ਹੋਏਗੀ ਕਰੇ, ਜੋ ਕਰਨਾ ਕਰੇ। ਮੇਰੇ ਪਿੰਡ ਦੀ ਸਫਾਈ ਮੈਂ ਵਾਰ-ਵਾਰ ਕਹਿੰਦਾ ਆ ਤੇ ਕਰਦੇ ਹੀ ਨਹੀਂ ਆ। ਜੇ ਹੁਣ ਨਵੀਂ ਪੰਚਾਇਤ ਬਣੀ ਆ, ਉਹ ਵੀ ਆਪਣੇ ਜਿਹੜਾ ਮੈਂ ਕਿਸੇ ਦੇ ਕਰੰਤੂ ਪਰੰਤੂ ਤੇ ਕਰਨਾ ਨਹੀਂ ਹੈਗਾ। ਮੈਂ ਇਹ ਚਾਹੁੰਦਾ, ਉਹਨਾਂ ਨੂੰ ਵੀ ਅੱਗੇ ਬੇਨਤੀ ਕਰਨਾ ਵੀ ਤੁਸੀਂ ਵੀ ਇੱਧਰ ਧਿਆਨ ਮਾਰੋ, ਬਾਕੀ ਕੰਮਾਂ ਨੂੰ ਛੱਡੋ। ਜਿੱਥੇ ਸਾਡੀ ਲੋੜ ਪੈਂਦੀ ਸਹਿਯੋਗ ਕਰਨ ਦੀ, ਅਸੀਂ ਤਾਂ ਤੁਹਾਡੇ ਨਾਲ ਚੱਲਨੇ ਆ। ਮੈਂ 10 ਦਿਨ ਦਾ ਟਾਈਮ ਦੇ ਦਿੱਤਾ ਜੀ, ਮੈਂ ਪਿੰਡ ਦੇ ਨਾਲ ਸਹਿਯੋਗ ਲੈ ਕੇ ਦੋਨਾਂ ਪਿੰਡਾਂ ਦਾ ਲਾਂਗਾ ਜੀ। ਮੈਂ ਇੱਕ ਦਾ ਨਹੀਂ ਲਾਂਗਾ, ਦੋਨਾਂ ਪਿੰਡਾਂ ਦਾ ਲਾਂਗਾ। ਮੈਂ ਆਪੇ ਹੀ ਪਹਿਲਾਂ ਵੀ ਨਾਲਾ ਮੈਂ ਆਪੇ ਸਾਫ਼ ਕੀਤਾ, ਮੇਰੀਆਂ ਪਿਛਲੀਆਂ ਆਈਡਾਂ ਕੱਢ ਲਿਓ, ਵਿੱਚ ਹੋਣਗੇ ਜੀ। ਮੈਂ ਨਾਲੇ ਦੇ ਵਿੱਚ ਖੁਦ ਕੰਮ ਕੀਤਾ ਜ਼ਮੀਨੀ। ਮੈਂ ਨਾਲਾ ਜਿਹੜਾ ਆ ਖੁਦ ਕਰਾਂਗਾ, ਪਰ ਜਿਹੜਾ ਕਚਰਾ ਆ ਉਹ ਉੱਥੇ ਜਾ ਕੇ ਲਾਊਂਗਾ। ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਾਡੇ ਮਹਿਕਮੇ ਦੀ ਪੰਚਾਇਤ ਮੰਤਰੀ ਦੀ ਇਹਦੀ ਹੋਏਗੀ ਜੀ। ਠੀਕ ਹੈ ਜੀ।
ਇਹ ਕਿਉਂ ਨਹੀਂ ਧਿਆਨ ਦਿੰਦੇ ਇਸ ਪਾਸੇ? ਕਿਉਂ ਲੋਕਾਂ ਨੂੰ ਨਰਕ ਦੀ ਜ਼ਿੰਦਗੀ ਜੀਣ ਤੇ ਮਜਬੂਰ ਕੀਤਾ ਜਾ ਰਿਹਾ?
ਇਹ ਸਰ ਸਭ ਇਦਾਂ ਹੀ ਹੈ, ਜਿਹਦੇ ਕੋਲ ਅਸੀਂ ਜਾਣਾ ਜਾਣਾ ਉਹਨੇ ਇਹੀ ਗੱਲ ਹੀ ਕਰਨੀ ਜੀ, ਉੱਤੋਂ ਪੈਸੇ ਨਹੀਂ ਆਉਂਦੇ। ਚਲੋ ਜੀ, ਪੈਸੇ ਨਹੀਂ ਆਉਂਦੇ ਤੇ ਜਿਹੜਾ ਪੈਸੇ ਨਹੀਂ ਆਉਂਦੇ ਤੇ ਅਸੀਂ ਤਾਂ ਸਮੱਸਿਆ ਤੁਹਾਨੂੰ ਲਿਖਾਤੀ ਹੈ। ਜਦੋਂ ਤੁਸੀਂ ਵੋਟਾਂ ਲੈਣ ਆਉਂਦੇ ਉਦੋਂ ਤਾਂ ਤੁਹਾਨੂੰ ਲੋਕੀ ਜਦੋਂ ਦੱਸ ਕਹਿੰਦੇ, ਉਦੋਂ ਕਹਿਣਗੇ ਸਰਪੰਚ ਨੂੰ ਪੁੱਛੋ ਜੀ, ਸਰਪੰਚ ਨੂੰ ਤਾਂ ਤੁਸੀਂ ਪੈਸੇ ਨਹੀਂ ਦਿੰਦੇ, ਸਫਾਈ ਦੇ ਪੈਸੇ ਕਿੱਥੇ? ਸਾਨੂੰ ਤਾਂ ਮਾਨ ਸਨਮਾਨ ਭੱਤਾ ਹੀ ਨਹੀਂ ਦਿੱਤਾ ਇਹਨਾਂ ਨੇ 6 ਸਾਲ ਦਾ। ਇਹੋ ਜਿਹੀ ਸਰਕਾਰ ਮੈਂ ਦੇਖੀ ਪਹਿਲੀ ਵਾਰੀ, ਜਿਹਨਾਂ ਕੋਲ ਇਲੈਕਸ਼ਨ ਹੀ ਨਹੀਂ ਹੋਏਗਾ ਤਾਂ 6 ਸਾਲ ਇਲੈਕਸ਼ਨ ਕਰਾ ਲਏ ਤੇ ਫਿਰ ਸਾਡੇ ਕੋਲ ਕੱਖ ਨਹੀਂ ਹੋਇਆ। ਇੱਕ ਉਹ ਪਹਿਲੇ ਜਿਹੜੇ ਚੱਲ ਗਈ ਉਹ ਅੱਜ ਬਹਿ ਗਿਆ ਦੂਜਿਆਂ ਦੀ ਝੋਲੀ 'ਚ ਜਾ ਕੇ। ਠੀਕ ਹੈ ਜੀ। ਮੈਂ ਕਿਸੇ ਦੇ ਉੱਤੇ ਮੈਂ ਕਹਿੰਦਾ ਨਹੀਂ ਹੈਗਾ ਵੀ ਕਿਸੇ ਦੇ ਕਰੰਤੂ ਜਾਂ ਉਹ ਕਰਾਂ। ਹੁਣ ਮੈਂ ਰੋਡ ਦੀ ਲਾਈ ਸੀਗੀ, ਆਹ 6 ਸਾਲ ਦਾ ਮੈਨੂੰ ਕਹਿੰਦੇ ਪਏ ਸੀਗੇ ਲੁੱਕ ਪੈ ਜਾਣੀ ਆ, ਲੁੱਕ ਪੈਣੀ, ਲੁੱਕ ਨਹੀਂ ਪਈ ਹਜੇ ਤੱਕ। ਇਹ ਨਾਲੇ ਦੀ ਸਮੱਸਿਆ ਮੈਂ ਆਪਣੇ ਕੋਲੋਂ ਜਿੰਨੇ ਵਾਰੀ ਕੀਤੀ ਆ, ਆਪਣੇ ਕੋਲੋਂ ਕੀਤੀ ਆ, ਇੱਕ ਵਾਰੀ ਨਹੀਂ ਪੈਸਾ ਉਹਨਾਂ ਨੇ ਸਾਨੂੰ ਦਿੱਤਾ ਜੀ ਨਾਲੇ ਸਫਾਈ ਦਾ। ਮੈਂ ਖੁਦ ਕਰਾਈ ਹੈ ਜੀ। ਤੇ ਦੂਸਰੀ ਗੱਲ ਆ, ਮੈਂ ਤੇ ਇਹਨਾਂ ਅੱਗੇ ਹਜੇ ਬੇਨਤੀ ਕਰਨਾ ਚਾਹੁੰਦਾ, ਸਿੱਧੀ ਦੀ ਗੱਲ ਆ, ਤੇ ਇਹ ਅਰਜ਼ ਕਰਨਾ ਚਾਹੁੰਦਾ ਵੀ 10 ਦਿਨ ਦਾ ਭਾਈ ਮੈਂ ਤੁਹਾਨੂੰ ਟਾਈਮ ਦਿੱਤਾ, 10 ਦਿਨ ਦੇ ਉੱਤੇ ਸਿੱਧੀ ਜੀ ਗੱਲ ਆ, ਮੈਨੂੰ ਜੋ ਮੈਂ ਤੁਹਾਨੂੰ ਕਹਿ ਤਾ ਵੀ ਮੈਂ ਸਫਾਈ ਕਰਕੇ ਤੇ ਜਿਹੜਾ ਕੂੜਾ ਕਰਕਟ ਆ ਮੈਂ ਉੱਥੇ ਜਾ ਕੇ ਲਾਉਣਾ, ਮੈਂ ਹੋਰ ਕਿਤੇ ਨਹੀਂ ਜੇ ਲਾਉਣਾ। ਇਹਦੀ ਜ਼ਿੰਮੇਵਾਰੀ ਤੁਹਾਡੀ ਆ। ਨਾਲੇ ਜੇ ਮੈਨੂੰ ਕੁਝ ਕਰਦੇ ਆ ਨਾ ਜਾਂ ਕੁਝ ਵੀ ਕਰਦਾ ਕਾਨੂੰਨੀ, ਮੈਂ ਇਹਦੇ ਤੇ ਕਰੂੰਗਾ ਵੀ ਮੈਂ ਬਿਆਨ ਦਿੱਤੇ, ਕਿਉਂ ਨਹੀਂ 10 ਸਾਲ ਦੀ ਕਰਦਾ? ਵੀ 6 ਸਾਲ ਤਾਂ ਮੈਂ ਸਰਪੰਚੀ ਕੀਤੀ ਆ, ਮੈਂ ਮਰਦ ਨਹੀਂ ਗਿਆ, ਮੈਂ ਮਰਦ ਨਹੀਂ ਗਿਆ। ਉਹਨੂੰ ਕਿਉਂ ਨਹੀਂ ਤੁਸੀਂ ਕਰਦੇ? ਬੱਚੇ ਛੋਟੇ ਛੋਟੇ ਨੰਗੇ ਕਰਦੇ ਆ, ਸੜਕ ਹੀ ਟੁੱਟ ਗਈ ਹੈ। ਨਾਲੇ ਇਹ ਜਿਹੜੀ ਹੁਣ ਅਸੀਂ ਛੋਟੇ ਪਰ ਟਾਇਲ ਲਗਾਈ ਆ, ਇਹ ਵੀ ਟੁੱਟ ਜੂਗੀ। ਠੀਕ ਹੈ ਜੀ। ਮੇਰੀ ਬੇਨਤੀ ਆ ਬੀਡੀਪੀਓ ਸਾਹਿਬ ਅੱਗੇ ਵੀ, ਸਿੱਧੀ ਜੀ ਗੱਲ ਆ ਜੀ, ਜਾਂ ਸਾਡੇ ਜਿਹੜੇ ਇੱਥੇ ਵਿਧਾਇਕ ਨਾਲ ਜਾਂ ਸਾਡੇ ਲੀਡਰ ਸਾਹਿਬ ਨਾਲ, ਕਿਸੇ ਵੀ ਪਾਰਟੀ ਸੰਬੰਧ ਨਾਲ, ਜੋ ਵੀ ਤੁਹਾਡੇ ਅੱਗੇ ਮੇਰੀ ਇੱਕ ਭਾਈ ਅਰਜ਼ ਆ, ਤੁਹਾਡੇ ਅੱਗੇ ਬੇਨਤੀ ਆ, ਮੈਂ ਤਾਂ ਬਾਰ-ਬਾਰ ਵੀ ਤੁਹਾਨੂੰ ਕਹਿੰਦਾ ਰਿਹਾ ਆ, ਤੇ ਤੁਸੀਂ ਉਹਦੇ ਵੱਲ ਧਿਆਨ ਕਰੋ ਤੇ ਪਿੰਡ ਵਾਲਾ ਆਣ ਕੇ ਥੋੜਾ ਦੇਖੋ। ਜੈ ਹਿੰਦ।
ਹੈਲੋ, ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਛੋਟੇਪੁਰ ਨਾ ਰਤਨ ਕਲੋਨੀ ਦੇ ਵਿੱਚ ਨਾ ਪਿਛਲੇ ਲੰਬੇ ਸਮੇਂ ਤੋਂ ਨਾਲੇ ਦੀ ਸਮੱਸਿਆ ਚੱਲੇ ਕਰਦੀ ਹੈ।
ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ? ਲੋਕ ਕਾਫੀ ਦੇਰ ਤੋਂ ਪਰੇਸ਼ਾਨ ਹੈ, ਕਾਫੀ ਪਾਣੀ ਜਿਹੜਾ ਸੜਕਾਂ ਦੇ ਵਿੱਚ ਆ ਗਿਆ।
ਉਹ ਕਰਦਾ ਪਿਆ ਸੈਕਟਰੀ।
ਤੇ ਉਹਦੇ ਹਾਂਜੀ, ਕੀ ਕਾਰਵਾਈ ਕੀਤੀ ਜਾ ਰਹੀ ਆ?
ਮੈਂ ਕਿਹਾ ਸੈਕਟਰੀ ਕਰਦਾ, ਮੈਂ ਬਾਹਰ ਆ ਰਾਜੇ।
ਲੋਕਾਂ ਨੇ ਵੀ ਕਿਹਾ ਕਿ 10 ਦਿਨ ਵਿੱਚ ਨਹੀਂ ਕੀਤਾ ਕਾਰਵਾਈ ਤੇ ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਔਰ ਕਿੰਨਾ ਵੀ ਗੰਦ ਹੈ ਤੁਹਾਡੇ ਦਫ਼ਤਰ ਦੇ ਬਾਹਰ ਲਗਾਇਆ ਜਾਏਗਾ। ਕਾਫੀ ਵਾਰੀ ਤੁਹਾਨੂੰ ਕਿਹਾ ਵੀ ਹੈ।
ਓਕੇ। ਠੀਕ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲ?
ਮੈਂ ਕਿਹਾ ਮੈਂ ਕੀਤੀ ਆ ਅੱਗੇ ਕਾਰਵਾਈ ਉਹਨਾਂ ਨੂੰ ਕਰਨ ਵਾਸਤੇ।
ਜੀ।
ਸੈਕਟਰੀ ਨੂੰ ਕੱਢੀ ਹੋਈ ਆ।